ਲਓ ਵੀ ਮਿੱਤਰੋ, ਅੱਜ ਆਪਾਂ ਆਏ ਹਾਂ ਜਗਰਾਉਂ PDFA ਮੇਲੇ ਤੇ। ਇੱਥੇ ਆਪਾਂ ਪਹੁੰਚੇ ਹਾਂ ਸ਼੍ਰੀ ਰਾਮ ਸੀਡਸ ਪ੍ਰਾਈਵੇਟ ਲਿਮਟਿਡ ਦੇ ਸਟਾਲ ਤੇ। ਇੱਥੇ ਇਹਨਾਂ ਕੋਲ ਇੱਕ ਮੂੰਗੀ ਦੀ ਵੈਰਾਈਟੀ ਆ ਵਿਜੇਤਾ, ਤੇ ਉਸ ਦੀਆਂ ਖਾਸੀਅਤਾਂ ਤੇ ਉਸ ਦੇ ਬਾਰੇ ਕੀ ਝਾੜ ਰਹੂਗਾ, ਸਾਰੀ ਜਾਣਕਾਰੀ ਆਪਾਂ ਵੀਰ ਤੋਂ ਲੈਂਦੇ ਹਾਂ। ਵੀਡੀਓ ਪੂਰੀ ਦੇਖਣਾ ਜੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਵੀਰ ਜੀ, ਆਪਣੀ ਮੂੰਗੀ ਦੇ ਬੀਜ ਬਾਰੇ ਜਾਣਕਾਰੀ ਦਿਓ, ਕਿਹੜੀ ਕੰਪਨੀ, ਕਿੰਨਾ ਪ੍ਰੋਡਕਟ ਤੁਹਾਡਾ?
ਹਾਂਜੀ।
ਕੀ ਝਾੜ ਰਹਿੰਦਾ? ਸਭ ਤੋਂ ਪਹਿਲਾਂ ਨਾਮ ਦੱਸੋ ਆਪਣਾ।
ਹਾਂਜੀ, ਮੇਰਾ ਨਾਮ ਅਰਪਨਦੀਪ ਸਿੰਘ ਹੈ ਜੀ। ਮੈਂ ਸ਼੍ਰੀ ਰਾਮ ਸੀਡਜ਼ ਪ੍ਰਾਈਵੇਟ ਲਿਮਟਿਡ ਦੇ ਵਿੱਚ ਐਜ਼ ਪਰ ਸੇਲਜ਼ ਅਫਸਰ ਦੀ ਪੋਸਟ ਤੇ ਜਗਰਾਉਂ ਹੈੱਡਕੁਆਟਰ ਦੇ ਉੱਤੇ ਹਾਂ ਜੀ। ਆਪਣੀ ਵਿਜੇਤਾ 26 ਦੇ ਨਾਮ ਤੇ, ਜਿਹੜੀ ਆਪਾਂ ਪਿੱਛੇ ਦੇਖ ਸਕਦੇ ਹਾਂ ਜੀ, ਠੀਕ ਹੈ, ਵਿਜੇਤਾ 26 ਦੇ ਨਾਮ ਤੇ ਆਪਣੀ ਵੈਰਾਈਟੀ ਆਈ ਜਾਂਦੀ ਹੈ ਜੀ। ਠੀਕ ਹੈ, ਇਸ ਵੈਰਾਈਟੀ ਦੀ ਸਭ ਤੋਂ ਵੱਡੀ ਖਾਸੀਅਤ ਇਹ ਹੈ ਜੀ, ਇੱਕ ਤਾਂ ਇਹ ਪੀਲਾਪਣ ਰੋਗ ਆਉਂਦਾ ਜਿਹੜਾ ਜੀ, ਜਿਹਨੂੰ ਆਪਾਂ ਰਸਟ ਕਹਿ ਦਿੰਦੇ ਹਾਂ, ਉਹਦੇ ਪ੍ਰਤੀ ਪੂਰੀ ਵੈਰਾਈਟੀ ਸਹਿਣਸ਼ੀਲ ਹੈ ਜੀ ਇਹ।
ਠੀਕ ਹੈ ਜੀ।
ਕਣਕ ਵਾਲੇ ਵੱਢ ਦੀ ਗੱਲ ਕਰੀਏ ਜੀ, ਤਾਂ 70 ਕੁ ਦਿਨਾਂ ਦੇ ਵਿੱਚ ਇਹ ਵੈਰਾਈਟੀ ਆਪਣੀ ਤਿਆਰ ਹੋ ਜਾਂਦੀ ਹੈ। 70 ਦਿਨਾਂ ਦੇ ਵਿੱਚ ਇਹ 7 ਤੋਂ 8 ਕੁਇੰਟਲ ਦਾ ਝਾੜ ਦੇ ਦਿੰਦੀ ਹੈ ਜੀ।
ਠੀਕ ਹੈ ਬਾਈ ਜੀ।
ਫਿਰ ਆਪਾਂ ਅਗਰ ਆਲੂ ਵਾਲੇ ਵੱਢ ਦੀ ਗੱਲ ਕਰੀਏ ਜੀ, ਅਗਰ ਆਪਾਂ ਇਹ ਵੈਰਾਈਟੀ ਆਲੂ ਵਾਲੇ ਵਾਹਣ ਦੇ ਵਿੱਚ ਲਾਉਣੀ ਹੋਵੇ ਤਾਂ 90 ਕੁ ਦਿਨਾਂ ਦੇ ਵਿੱਚ, 95 ਕੁ ਦਿਨਾਂ ਦੇ ਵਿੱਚ ਇਹ ਵੈਰਾਈਟੀ ਤਿਆਰ ਹੋ ਜਾਂਦੀ ਹੈ, ਜਿਹਦੇ ਵਿੱਚ ਕਿ ਇਹ 9 ਤੋਂ 10 ਕੁਇੰਟਲ ਤੱਕ ਦਾ ਝਾੜ ਦੇ ਦਿੰਦੀ ਹੈ।
ਠੀਕ ਹੈ ਜੀ।
ਵੈਰਾਈਟੀ ਦੀ ਸਭ ਤੋਂ ਵੱਡੀ ਖਾਸੀਅਤ ਇਹ ਵੀ ਹੈਗੀ ਹੈ ਜੀ, ਇਹਦੀ ਫਲੀ ਹੈਗੀ ਜਿਹੜੀ, ਫਲੀ ਪੂਰੀ ਲੰਮੀ ਹੈ ਜੀ। ਫਲੀ ਦੇ ਵਿੱਚ ਕੀ ਹੈ, 14 ਤੋਂ 15 ਦਾਣੇ ਵੀ ਹੈਗੇ ਆ ਜੀ। ਠੀਕ ਹੈ।
ਠੀਕ ਹੈ ਜੀ।
ਬਾਕੀ ਸਾਰੇ ਕਿਸਾਨ ਵੀਰਾਂ ਨੂੰ ਮੇਰੀ ਇਹੀ ਸਲਾਹ ਹੈਗੀ ਹੈ, ਇੱਕ ਵਾਰੀ ਵਿਜੇਤਾ 26 ਆਪਣੀ ਜ਼ਰੂਰ ਟਰਾਈ ਕਰਕੇ ਦੇਖਣ। ਧੰਨਵਾਦ ਜੀ।
ਕੰਟੈਕਟ ਨੰਬਰ ਵਗੈਰਾ ਬਾਈ?
ਕੰਟੈਕਟ ਨੰਬਰ ਵੀਰ ਜੀ ਮੇਰਾ 73402 29313 ਜੀ।
ਬਹੁਤ ਬਹੁਤ ਧੰਨਵਾਦ।
ਬਾਕੀ ਇਸ ਏਰੀਆ ਦੇ ਵਿੱਚ ਕਿਤੋਂ ਵੀ ਇਹ ਵੈਰਾਈਟੀ ਲੈਣੀ ਹੋਵੇ ਤਾਂ ਇੱਕ ਵਾਰੀ ਜ਼ਰੂਰ ਕਾਲ ਕਰ ਸਕਦੇ ਹੋ, ਆਪਾਂ ਦੱਸ ਦਾਂਗੇ।
ਧੰਨਵਾਦ ਵੀਰ।
ਧੰਨਵਾਦ ਵੀਰ ਜੀ।